ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗਣ ਤਰੱਕੀਆਂ ਬਖਸ਼ੇ। ਬਾਕੀ ਮੀਂਹ ਵਾਲਾ ਬਾਈ ਹੋ ਗਿਆ ਸ਼ੁਰੂ ਅੱਜ ਫੇਰ ਦੁਬਾਰੇ। ਵੀ ਸਵੇਰ ਦਾ ਮੌਸਮ ਚਲੋ ਕਦੇ ਠੀਕ ਹੋ ਜਾਂਦਾ, ਕਦੇ ਬੱਦਲਬਾਈ ਜੀ ਖੌਰਾ 'ਚ ਹੁੰਦਾ ਰਿਹਾ, ਪਰ ਆ ਸਾਢੇ ਕੁ ਛੇ ਵਜੇ ਬਹੁਤ ਘਟਾ ਚੜੀ ਚਾਰੇ ਪਾਸੇ। ਜਿੱਦਾਂ ਕਹਿ ਲਓ ਲੁਧਿਆਣੇ ਕਿੰਨੀ ਤਾਂ ਅੰਤ ਨਹੀਂ, ਮੈਂ ਕਹਿੰਦਾ ਲੁਧਿਆਣੇ ਕਿੰਨੀ ਮੀਂਹ ਪਿਆ ਵੀ ਬਹੁਤ ਹੋਣਾ, ਘੋਰ ਦਾ ਕੱਦਾ ਉਧਰ ਨੂੰ। ਬਾਕੀ ਹੁਣ ਸਾਡੇ ਵੀ ਲੱਗੇ ਜੀ ਪੈਣ, ਤਕਰੀਬਨ ਸਾਢੇ ਛੇ ਪੌਣੇ ਸੱਤ ਦਾ ਟਾਈਮ ਹੋਇਆ ਵਾ। ਪਹਿਲਾਂ ਹਵਾ ਘੱਟ ਆਈ ਹੈ, ਕਿਣੀਆਂ ਜੀਆਂ ਆਈਆਂ, ਕਿਣੀਆਂ ਦੇ ਬਾਅਦ ਫਿਰ ਹਵਾ ਆਈ ਹੈ। ਵੀ ਬਹੁਤ ਜ਼ੋਰ ਦਾ ਚੱਲਦਾ ਕੰਮ, ਸਮਝ ਲਓ ਹੁਣ ਫੜ ਲਿਆ ਨਾ ਰੇਸ ਆਪਣੀ। ਚਲੋ ਮੀਂਹ ਪੈ ਜਾਵੇ, ਮੀਂਹ ਦਾ ਕੋਈ ਚੱਕਰ ਨਹੀਂ ਕਿ ਪਰਸੋਂ ਮੀਂਹ ਪਿਆ, ਕੱਲ੍ਹ ਹਲੇ ਮਸ਼ੀਨਾਂ ਚੱਲੀਆਂ ਨਹੀਂ ਹੈਗੀਆਂ, ਅੱਜ ਮਸ਼ੀਨਾਂ ਬਹੁਤ ਵਧੀਆ ਚੱਲੀਆਂ। ਬਈਆਂ ਦੀ ਵਢਾਈ ਤਾਂ ਨਹੀਂ ਹੋਈ ਹੈਗੀ, ਮਸ਼ੀਨਾਂ ਚੱਲ ਪਈਆਂ ਨੇ। ਪਰ ਹੁਣ ਚਲੋ ਮਸ਼ੀਨਾਂ ਦੇ ਇੱਕ ਦੋ ਦਿਨ ਹੋਰ ਅੱਗੇ ਪਿੱਛੇ ਚੱਲ ਜੂਗੀਆਂ, ਪਰ ਐਹਣ ਤੇ ਡਰ ਲੱਗਦਾ ਜਿਹੜੇ ਹਿਸਾਬ ਦਾ ਘਟਾ ਚੜੀ ਵੀ ਹੈ, ਕੁਛ ਵੀ ਕਰ ਸਕਦਾ ਇਹ, ਕਿਸੇ ਵੀ ਟਾਈਮ ਹੋ ਸਕਦਾ ਕੁਛ ਵੀ। ਵੀ ਬਹੁਤ ਘਟਾ ਚਾਰੇ ਪਾਸੇ ਜਿੰਨੀ ਕਹਿ ਦੋ ਤੁਸੀਂ, ਬੱਦਲ ਘੋਰਨ ਵੀ ਲੱਗ ਗਿਆ, ਹਵਾ ਵੀ ਚੱਲ ਪਈ। ਚਲੋ ਬਾਕੀ ਤੁਹਾਨੂੰ ਦਿਖਾਉਂਦੇ ਆ ਜੀ ਵੀਡੀਓ ਦੇ ਵਿੱਚ। ਲਓ ਬਾਈ ਬੱਦਲ ਚੜਿਆ ਬਹੁਤ, ਜਿੰਨਾ ਕਹਿ ਦੋ ਆਹ ਜਮਾਂ ਹੀ ਕਾਲੀ ਘਟਾ ਆ ਰਿਹਾ, ਬਿਜਲੀ ਲਸ਼ਕਦੀ ਹੈ ਫੁੱਲ ਇੱਧਰ ਨੂੰ ਵੀ, ਚਾਰੇ ਪਾਸੇ ਬੱਦਲ ਬੱਦਲ। ਇੱਕ ਇੱਥੇ ਮਾੜਾ ਜਿਹਾ ਦਿਖਦਾ ਮੌਸਮ, ਬੱਦਲ ਘੋਰ ਦਾ, ਕਣੀਆਂ ਲੱਗ ਗਈਆਂ ਪੈਣ। ਵੀ ਟਾਈਮ ਹੋ ਗਿਆ ਸਾਢੇ ਛੇ ਦਾ, ਯਾਨੀ ਹਵਾ ਨਹੀਂ ਹੈਗੀ ਹਲੇ, ਹਵਾ ਗੁੰਮ ਸੁੰਮ ਵਾਲਾ ਕੰਮ ਹੋਇਆ ਵਾ, ਹਵਾ ਜਮਾਂ ਹੀ ਬੰਦ ਆ। ਹੁਣ ਮਾੜਾ ਮਾੜਾ ਜਿਹਾ ਲੱਗਿਆ ਹੁਣ, ਦੇਖੋ ਬੱਦਲ ਦਾ ਕੋਈ ਅੰਤ ਹੀ ਨਹੀਂ ਹੈਗਾ। ਬਿਜਲੀ ਬਸ ਹੁਣ ਸਮਝ ਲਓ ਵੀ ਐਹਣ ਵਾਲਾ ਖਤਰਾ ਹੈ। ਕਣੀਆਂ ਸਟਾਰਟ ਹੋਈਆਂ, ਆਪਾਂ ਵੀ ਡੰਗਰ ਕਰਦੇ ਨੇ ਅੰਦਰ, ਇੱਧਰ ਬੰਦੋਬਸਤ ਕਰਿਆ ਪੂਰਾ। ਹੁਣ ਦੋ ਰੱਸੇ ਪਹਿਲਾਂ ਅੰਦਰ ਬੰਨ੍ਹ ਤੇ ਗਾਡਰ ਰੱਖਤਾ ਪੂਰਾ ਪੱਲੜ ਵਾ, ਕਿਉਂ ਕਣਕ ਆਪਾਂ ਤਾਰੀ ਵੇਖਦੀ ਇੱਥੇ ਹੀ ਜਿਹੜੀ ਲਿਆਂਦੀ ਦੀ, ਇਹ ਥੋੜ੍ਹੀ ਜਿਹੀ ਮਿੱਟੀ ਦੀ ਜੜ ਜੀ ਆਈ ਵੀ ਦੀ, ਤਾਂ ਇਹ ਲੱਗ ਰੱਖਦੀ ਤੇ ਆਪਾਂ ਨੇ ਦੂਈ ਅੰਦਰ ਤਾਰਨੀ ਹੈ। ਦੇਖਦੇ ਹੁਣ ਜੇ ਵੱਢਣ ਦਊਗਾ, ਇੱਥੇ ਹੀ ਮਿੱਟੀ ਡੌਲ ਲਾਈ ਹੈ ਵੀ ਪਾਣੀ ਨਾ ਅੰਦਰ ਆ ਜਾਵੇ। ਪੱਲੜ ਵੀ ਦਿੱਤੇ, ਤਰਪਾਲਾਂ ਵੀ ਦਿੱਤੀਆਂ, ਆਹ ਬਾਛੜ ਤੇ ਲਾਇਆ ਆਪਾਂ ਨੇ। ਬਾਕੀ ਦੇਖਦੇ ਹੁਣ ਲੱਗ ਗਿਆ ਰੇਸ ਫੜਨ, ਦਿਖਾਉਂਦੇ ਆ ਤੁਹਾਨੂੰ ਫਿਰ ਕਿਆ ਜਲਵੇ ਦਿਖਾਉਂਦਾ ਇਹ। ਬੱਦਲ ਬਹੁਤ ਹੈ ਵੀ ਆਹ ਮੋਬਾਈਲ ਵਿੱਚ ਆਪਾਂ ਦਿਖਾਉਂਦੇ ਥੋੜ੍ਹਾ ਜਿਹਾ ਜ਼ਿਆਦਾ ਚਮਕਦਾ, ਉਹ ਚਮਕ ਜਿਹੀ ਦਿਖਦੀ ਹੈ, ਪਰ ਆਹ ਕਾਲੀ ਘਟਾ ਜਿਹੜੀ ਆ ਦਿਖਾਉਂਦਾ ਮੈਂ ਤੁਹਾਨੂੰ, ਜਮਾਂ ਹੀ ਕਾਲੀ ਘਟਾ ਘੁਰਿਆ ਵਾ ਹੁੰਦਾ ਜਿੱਕਣਾ ਬੱਦਲ। ਲਓ ਜੀ ਹਵਾ ਵੀ ਲੱਗੀ ਚੱਲਣ। ਲੋ ਬਾਈ ਹਨੇਰੀ ਚੱਲ ਪਈ, ਹਨੇਰੀ ਚੱਲ ਪਈ, ਮੀਂਹ ਵਾਲੀ ਰਫ਼ਤਾਰ ਵੀ ਵੱਧ ਗਈ, ਨਹੀਂ ਲੱਗਦਾ ਹੋਊਗਾ ਉਹੀ ਕੰਮ ਫੇਰ।
ਇਹ ਹਵਾ ਜਿੱਧਰ ਆਪਣੇ ਪਿੱਛੇ ਦੀ ਆ, ਉਲਟ ਹਵਾ ਥੋੜ੍ਹੀ ਜਿਹੀ। ਨਹੀਂ ਹਵਾ ਚੱਲਦੀ ਬਹੁਤ, ਇੱਥੇ ਥੋੜ੍ਹੀ ਜਿਹੀ ਘੱਟ ਲੱਗਦੀ ਆਪਣੇ। ਅੱਜ ਇੱਧਰਲੇ ਪਾਸੇ ਦੀ ਹਵਾ ਆ ਗਈ। ਬਹੁਤ ਜ਼ੋਰ ਨਾਲ ਬਈ। ਜਿੰਨੀ ਵੀ ਗੱਲ ਉਹ ਛੱਡੀ ਦੇਖੋ ਕਿਹੜੇ ਹਿਸਾਬ ਵੀ ਇਹੋ ਜਿਹੇ ਢਹਿਣ ਦਾ ਖਤਰਾ। ਬਾਕੀ ਚਲੋ ਮੀਂਹ ਵਾਲਾ ਤਾਂ ਸਰਜੂ, ਮੀਂਹ ਵੀ ਪੈ ਰਿਹਾ ਬਹੁਤ ਜ਼ੋਰ ਦਾ। ਬਹੁਤ ਮੀਂਹ ਲੱਗ ਗਿਆ ਜੀ ਪੈਣ ਬਹੁਤ ਜ਼ੋਰ ਦਾ। ਤੰਦੂ ਕਾਰਾਂ ਮਚਾਤੇ। ਚਲੋ ਮੀਂਹ ਤੇ ਪਹਿਲਾਂ ਬੜੀਆਂ ਘਰਾਂ ਜਾ ਕੇ ਆਹ ਘਟਾ ਬਹੁਤ ਖੜੀ ਹੈ ਇੱਧਰ ਨੂੰ। ਮਤਲਬ ਜਿੰਨਾ ਟਾਈਮ ਮੀਂਹ ਪੈਂਦਾ ਇੱਧਰ ਹੀ ਰਹਿਣਾ ਪੈਣਾ ਡੰਗਰਾਂ ਕਿੰਨੀਆਂ। ਪੰਤਾਲੇ ਚੱਲ ਪਏ ਟੀਨਾਂ ਵਾਲੇ। ਪਰਸੋਂ ਪਿਆ ਜੀ ਮੀਂਹ, ਪਰਸੋਂ ਦੇ ਅੱਜ ਮਸ਼ੀਨਾਂ ਚੱਲੀਆਂ ਦੀਆਂ, ਮੱਝ ਫੇਰ ਖੜਾ ਦੇਣੀਆਂ ਨੇ। ਚਲੋ ਮਸ਼ੀਨਾਂ ਖੜਨੇ ਤੇ ਦੋ ਦਿਨ ਫੇਰ ਚੱਲ ਜੂਗੇ, ਪਰ ਐਹਣ ਦੇ ਬਚਾਓ ਰਹੇ। ਉਰੇ ਥੋੜ੍ਹੀ ਹਵਾ ਘੱਟ ਆਪਣੇ ਬਾਛੜ ਇੱਧਰ ਦੀ, ਆਪਣੇ ਖੱਬੇ ਹੱਥ ਦੀ ਬਾਛੜ ਹੈ। ਹਾਂ, ਕੋਈ ਨਹੀਂ ਬਚਾਓ ਹੋਇਆ ਗਾਡਰ ਕਿ ਸੁੱਕਾ ਨਹੀਂ ਤਾਂ ਜਾਂ ਪਹਿਲਾਂ ਮੀਂਹ ਪੈ ਇੱਧਰ ਨੂੰ ਬਹੁਤ ਜ਼ੋਰ ਨਾਲ ਚੱਲਦੀ ਸੀ, ਤਰਪਾਲ ਪਰ ਗਿਰਦੀ ਸੀ ਬਾਛੜ, ਬਚਾਓ ਹੋ ਗਿਆ ਜਾਨੀ ਫਿਰ ਹੀ ਪਾਣੀ ਨਹੀਂ ਆਪਾਂ ਲੱਗਣ ਦਾ ਢੇਰੀ ਨੂੰ। ਲਾ ਤਾ ਜੀ ਬੰਦ ਵਾਲੇ ਚੱਲ ਪਏ।
ਉਰੇ ਥੋੜ੍ਹੀ ਜਿਹੀ ਆਪਣੇ ਹਵਾ ਘੱਟ ਲੱਗਦੀ ਹੈ, ਹਵਾ ਚੱਲਦੀ ਬਹੁਤ ਹੈ ਵੀ ਬਾਹਰ ਦਰਖਤਾਂ ਦੀ ਤਾਂ ਬੱਸ ਕਰਾਈ ਪਈ ਹੈ। ਉਰੇ ਥੋੜ੍ਹਾ ਜਿਹਾ ਬਚਾਓ ਆ ਫਿਰ ਵੀ ਆਪਣੇ। ਅੱਜ ਹਵਾ ਪੁੱਠੇ ਪਾਸੇ ਦੀ ਹੋ ਗਈ, ਕਿਉਂ ਜੇ ਇੱਥੇ ਇੱਧਰ ਦੀ ਹੁੰਦੀ ਫਿਰ ਆਪਾਂ ਤੇ ਉਰੇ ਵੀ ਨਹੀਂ ਦਿਖਾੜ ਹੋਣਾ ਅੰਦਰ। ਆਹ ਅੰਦਰ ਸਾਰਾ ਗਿੱਲਾ ਗੁੱਲਾ ਕਰ ਦੇਣਾ ਤਾਂ ਨਾ, ਇਹ ਖੁੱਲਾ ਬਹੁਤ ਆ ਮੂਹਰੇ ਦੇ ਉੱਚਾ ਹੈ, ਤਾਂ ਕਰਕੇ ਹੈ ਵੀ ਚਲੋ ਜਿਹੜੀ ਮੌਜ ਹੈ ਇਹਦੀ। ਬੱਦਲ ਲੱਗਿਆ ਹੋਇਆ ਘੋਰ ਘਰਾਈ ਜੀ ਕਰਨ। ਮੱਕੀ ਦੇਖੋ ਕਿਆ ਬਣਦਾ, ਘੁੰਮ ਕੇ ਸਾਰੀ ਉੱਪਰ ਚਾਰੇ ਪਾਸੇ ਇੱਕ ਜਾਊ ਗਿਆ। ਲਓ ਜੀ, ਵਿੱਚੇ ਮੀਂਹ ਪੈ ਰਿਹਾ, ਵਿੱਚ ਲਸਕੋਰ ਆ। ਦੇਖੋ ਕਹੀ ਧੁੱਪਾਂ ਨਿਕਲੀ ਹੈ, ਧੁੱਪਾਂ ਉਧਰ ਨਿਕਲੀ ਹੈ, ਚੀਜ਼ਾਂ ਲਸਕਦੀਆਂ ਬਹੁਤ ਹੋਰ ਤਰ੍ਹਾਂ ਦੀਆਂ। ਮੈਂ ਤੁਹਾਨੂੰ ਦਿਖਾਉਂਦਾ ਧੁੱਪਾਂ ਵੀ ਇੱਧਰ ਤੇ ਨਿਕਲੀ ਹੈ। ਉਹ ਨਿਕਲਿਆ ਸੂਰਜ। ਸਾਢੇ ਛੇ ਪੌਣੇ ਸੱਤ ਦਾ ਟਾਈਮ ਹੋਇਆ ਹੋਇਆ, ਲਸਕੋਰ ਪੀਲੇ ਰੰਗ ਦੀ ਧੁੱਪਾਂ। ਵੜ ਜਾਓ ਵੜ ਜਾਓ ਅੰਦਰ, ਪਤਾ ਕੁਛ ਨਹੀਂ ਹੈਗਾ, ਜਿਹੜੀ ਧੁੱਪਾਂ ਨਿਕਲੀ ਖਰਾਬ ਹੈ ਇਹ। ਬੱਦਲ ਆ ਘਟਾ ਬਹੁਤ ਚੜੀ ਵੀ ਇੱਧਰ ਨੂੰ, ਸਾਰੇ ਨਿਆਣੇ ਅੰਦਰ। ਇਹ ਧੁੱਪਾਂ ਕਹੀ ਜੀ ਹੈ, ਮੀਂਹ ਵਾਲੀ ਹੈ।
ਧੁੱਪ ਮੀਂਹ ਵਾਲੀ ਉਹ ਹੈ। ਹਾਂ।
ਹਾਂ, ਮੀਂਹ ਵਾਲੀ ਧੁੱਪਾਂ ਇਹ।
ਹਾਂਜੀ ਹਾਂ, ਮੀਂਹ ਪੈ ਲਿਆ।
ਤੇ ਬਾਈ ਕਿੱਧਰ ਦਾ ਵਿਆਹ ਏ?
ਮੀਂਹ ਪੈ ਲਿਆ ਬਾਈ, ਉਹ ਦੇਖਦੇ ਹਲੇ ਆਹ ਇੱਧਰ ਨੂੰ ਬਹੁਤ ਘਟਾ ਖੜੀ ਹੈ। ਇਹ ਵੀ ਲੰਘ ਜਾਣਾ ਸਾਈ ਮਾਈ ਜੀ ਹੋਵੇ, ਦਸ ਦਿਨ ਦੇ ਦੇਵੇ ਬਹੁਤ ਆ ਬਸ। ਦਸ ਦਿਨ ਚ ਨੇੜੇ ਲਾ ਦੂੰਗਾ ਦਿਨ ਰਾਤ ਕਰਕੇ ਇੱਕ।
ਦਸ ਦਿਨ।
ਹਾਂ,
ਬਿੰਦਰ ਨੇ ਬਹਿ ਕੇ ਅਰਦਾਸ ਕਰੀ ਹੈ।
ਕਾਹਦੀ
ਉਹਦਾ ਕਾਹਨੂੰ ਕਰਨੀ, ਸਾਡੀ ਕਿਹੜਾ ਕੁਛ ਹੁੰਦਾ।
ਬਾਈ ਜੀ?
ਸਭ ਦੀ ਉਹ ਵੱਢ ਹੋਣੀ, ਸਭ ਨੂੰ ਫਿਕਰ ਹੈ।
ਹਟ ਜਾ ਹਟ ਜਾ, ਹੁਣ ਕਾਹਨੂੰ ਸਾਤੇ ਕੋ ਆਉਂਦਾ ਹੈ ਬਿੰਦਰ?
ਹਾਂ, ਤੇ ਗਾਣੇ ਉਹਦੇ ਜਿਹੜੇ ਕੋਲ ਹੈਗੇ ਤੇ ਉਹ ਵੀ ਲਾਈ ਬੈਠੇ ਆ।
ਹਾਂ ਹਾਂ, ਹਲੇ ਖੜੀ ਐ। ਤੂੰ ਤਾਂ ਇਹਦਾ ਵੇਚ ਹੀ ਆਇਆ। ਇੱਕ ਸਾਲ ਧਾਨ ਖੜੇ ਦੇ ਆਪਣੇ, ਇੱਕ ਨੇ ਘਟਾ ਚੜੀ ਦੀ ਧਾਨ ਖੜੇ ਤੇ ਬਿੰਦਰ ਉਹਰੇ ਪਤਾ ਨਹੀਂ ਕਿੱਥੇ।
ਹਾਂ।
ਮੈਂ ਕਿੱਥੇ ਯਾਰ, ਮੀਂਹ ਪੈ ਕੇ ਹਟ ਕੇ ਕਹਿੰਦਾ ਮਸ਼ੀਨ ਵਾਲੇ ਕੋਲ ਜਾਏ। ਮੈਂ ਕਿਹਾ ਤੂੰ ਕਿੱਥੇ ਚਲ ਗਿਆ? ਕਹਿੰਦਾ ਮੈਂ ਤਾਂ ਰਜਾਈ ਲੈ ਕੇ ਅੰਦਰ ਪੈ ਗਿਆ ਤੇ ਚੁੱਪ ਕਰਕੇ। ਆਹ ਹਾਲ ਹੋ ਗਿਆ ਤਾਂ।
ਬਾਈ ਕਰੇ ਵੀ ਗਿਆ ਯਾਰ।
ਹਾਂ, ਬਹੁਤ ਬਾਈ ਕਣਕਾਂ ਖੜੀਆਂ ਹਲੇ ਤਾਂ, ਬਹੁਤ ਕਣਕਾਂ ਖੜੀਆਂ ਜਿੰਨੀਆਂ ਕਹੋ, ਹਲੇ ਵਢਾਈ ਕੁਛ ਨਹੀਂ ਚੱਲੀ ਹੈਗੀ। ਉਹ ਬਾਈ ਜੀ ਮੀਂਹ ਪੈ ਲਿਆ ਜਣੀ ਮੀਂਹ, ਚਲੋ ਫਿਰ ਹਿਸਾਬ ਕਰ ਸਰ ਗਿਆ ਵੀ। ਹਨੇਰੀ ਬਹੁਤ ਆਈ ਹੈ, ਹਨੇਰੀ ਵਿੱਚੇ ਮੀਂਹ ਚੱਲਿਆ ਬਹੁਤ ਜ਼ੋਰ ਕਰ ਖਿੱਚਿਆ ਕੰਮ, ਕਣਕਾਂ ਪੱਕੀਆਂ ਬਟੇਟੀਆਂ ਕਰਤੀਆਂ ਉਹਨੇ ਵੀ। ਦੁਬਾਰੇ ਬੱਦਲ ਹੁਣ ਫੇਰ ਚੜਿਆ ਜਾਂ ਚੜੀ ਘਟਾ ਇੱਧਰ ਤੇ ਬਹੁਤ, ਜਿੰਨਾ ਕਹਿ ਦੋ ਉਨਾ ਚੜਿਆ। ਦੁਬਾਰੇ ਫੇਰ ਬੱਦਲ, ਦੇਖੋ ਕਿਆ ਬਣਦਾ। ਕਿਣੀ ਕੋਈ ਕੋਈ ਗਿਰਨ ਲੱਗੀ ਦੁਬਾਰੇ ਵੀ। ਜਿਹੜਾ ਪਹਿਲਾਂ ਚੱਲਿਆ ਤਾਂ ਕੰਮ ਉਹ ਬਹੁਤ ਬਚਾਅ ਹੋ ਗਿਆ, ਕੋਈ ਅਹਿਣ ਨਹੀਂ ਪਈ ਹੈਗੀ। ਠੀਕ ਤਾਂ ਹਵਾ ਹਲੇ ਵੀ ਚੱਲਦੀ ਹੈ, ਯਾਨੀ ਹਵਾ ਘੱਟ ਆ ਹੁਣ, ਪਹਿਲਾਂ ਹਵਾ ਬਹੁਤ ਸੀ।
ਵੀ ਲੰਘ ਗਿਆ, ਵਧੀਆ ਹੋ ਗਿਆ ਤਾਂ ਜਣੀ ਜਿਹੜਾ ਮੀਂਹ ਪਿਆ ਤਾਂ ਇਹਦੇ ਵਿੱਚ ਆਏ ਤਾਂ ਵੀ ਚੱਲ ਜੂਗੇ ਕੱਲ੍ਹ ਨੂੰ ਦੁਪਹਿਰੇ ਦੇ ਬਾਅਦ ਮਸ਼ੀਨਾਂ ਮਸ਼ੂਨਾਂ, ਫਿਰ ਭਈਆਂ ਦਾ ਤਾਂ ਨਹੀਂ ਕੰਮ ਚੱਲਣਾ, ਕਿਉਂ ਮੀਂਹ ਫੇਰ ਵੀ ਸੋਹਣਾ ਪੈ ਲਿਆ, ਪੰਤਾਲੇ ਚੱਲ ਲਏ ਇੱਕ ਵਾਰ। ਵੀ ਹੁਣ ਆਹ ਘਟਾ ਬਹੁਤ ਜਿਹੜੀ ਵਿਕਤ ਜਿਹੜੀ ਆ ਹੇਠਾਂ 'ਚ ਘਟਾ ਦਿਖਦੀ ਨਾ, ਆਹ ਇਹ ਤਾਂ ਦੇਖ ਕੇ ਡਰ ਜਿਹਾ ਲੱਗਦਾ, ਇਹਦੇ 'ਚ ਮੋਬਾਈਲ 'ਚ ਥੋੜ੍ਹੀ ਹੋਰ ਤਰ੍ਹਾਂ ਲੱਗਦੀ ਹੈ, ਤਾਂ ਬਹੁਤ ਗਾੜੀ ਹੈ। ਬਾਕੀ ਆ ਬਾਈ ਇਹਨੂੰ ਸਾਰੇ ਬੱਦਲੇ ਖੜਾ, ਆਹ ਇੱਧਰ ਨੂੰ ਬੱਦਲ ਇਹ ਦੁਬਾਰੇ ਬਣੀ ਹੈ ਘਟਾ, ਦੇਖੀ ਜਾਂਦੀ ਹੁਣ ਕਿਆ ਕਰਦਾ ਇਹ। ਵੀ ਚਲੋ ਮੀਂਹ ਪੈਂਦਾ ਜਿਹਾ ਪੈ ਲਵੇ, ਐਹਣ ਤੇ ਥੋੜ੍ਹਾ ਡਰ ਲੱਗਦਾ ਵੀ ਹਲੇ ਕਣਕਾਂ ਸਾਡੇ ਕਿੰਨੀ ਸਮਝ ਲਓ ਵੀ ਦਸ ਕੁ ਪਰਸੈਂਟ ਵੱਢ ਹੋਈਆਂ ਹੋਣੀਆਂ, ਨਹੀਂ ਵਢਾਈ ਖੜੀ ਹੋਵੇ। ਮੈਂ ਦੁਬਾਰੇ ਫੇਰ ਗਿੱਲੀਆਂ ਹੋ ਗਈਆਂ ਕਣਕਾਂ ਆਪਣੇ ਵਾਲੀ, ਕੱਲ੍ਹ ਫੋਲੀਆਂ ਤੇ ਅੱਜ ਦੁਪਹਿਰੇ ਫੇਰ ਫੋਲਤੀ ਤੇ ਆਪਾਂ ਨੇ। ਕੱਲ੍ਹ ਨੂੰ ਨਿਕਲਣ ਵਾਲਾ ਕੰਮ ਹੈਗਾ ਤਾਂ, ਪਰ ਹੁਣ ਦੋ ਤਿੰਨ ਦਿਨ ਫੇਰ ਅੱਗੇ ਜਾਊਗੀ। ਵੀ ਇੰਨਾ ਸ਼ੁਕਰ ਉੱਥੇ ਵਾਲੀ ਨਿਕਲ ਗਈ, ਤੇਰੇ ਬੂਟਾਂ ਵਾਲੀ ਬੂਟਾਂ ਵਾਲੀ ਦਾ ਨਹੀਂ ਬਹੁਤ ਵੀ ਪਲਾਂਗੜਾ ਪੈਣਾ ਤਾਂ ਫਿਰ ਕਿ ਉੱਥੇ ਤਾਂ ਫੋਲ ਵੀ ਨਹੀਂ ਸਕਦੇ ਆਪਾਂ, ਧੁੱਪਾਂ ਨਹੀਂ ਲੱਗਦੀ ਹੈਗੀ ਬੂਟਾਂ ਦੇ ਵਿੱਚ ਤਾਂ ਸਾਰਿਆਂ ਸ਼ਾਮ ਹੋ ਜਾਂਦੀ ਹੈ। ਹੁਣ ਉਹ ਦੇਖੋ ਬੂਟੇ ਖੜੇ, ਹਨੇਰਾ ਹੋਇਆ ਪਿਆ ਆ, ਸਾਰਾ ਹਨੇਰਾ ਹੋਇਆ ਬੂਟਿਆਂ ਦੇ ਵਿੱਚ। ਹਵਾ ਜਿੰਨੀ ਵੀ ਚੱਲਦੀ ਹੁਣ ਠੰਡੀ ਚੱਲਦੀ ਹੈ, ਕਣੀਆਂ ਗਿਰਦੀਆਂ ਵਿੱਚ ਮਣਮਣੀਆਂ, ਇਹਨਾਂ ਵੱਧ ਜਾਣ ਹੌਲੀ ਹੌਲੀ ਇੱਕਣੇ ਫੇਰ। ਉਹ ਤੀਹੇ 'ਚ ਪਹਿਰ ਗਰਮੀ ਬਹੁਤ ਹੀ, ਪਹਿਲਾਂ ਸਵੇਰ ਦੇ ਦੱਖਣ ਚੱਲਦਾ, ਦੱਖਣ ਦਾ ਦਿਖਦੇ ਹੀ ਹੀਲੇ ਵੀ ਉਹਨਾਂ ਕੋ ਕਰੂਗਾ ਇਹ। ਦੱਖਣ ਚੱਲਦਾ ਰਿਹਾ, ਬਹੁਤ ਪੱਟ ਹੋਇਆ ਤੀਹੇ 'ਚ ਪਹਿਰ ਤਾਂ। ਜਾਂ ਬਰਸੀਨ 'ਚ ਵੱਢੇ, ਮੈਂ ਵੀ ਥੋੜ੍ਹਾ ਜੌਂ ਵੱਢ ਗਿਆ, ਪਹਿਲਾਂ ਬਰਸੀਨ 'ਚ ਵੱਢਿਆ ਮੈਂ ਇਹਨਾਂ ਤਾਂ ਫਿਰ ਕਣਕ ਸਾਂਭ ਹੋਈ ਹੌਲੀ ਹੌਲੀ ਜਿਹੜੀ ਢੱਕੀ, ਜਦੇ ਦਿਖਾਤਾ ਤੂਫਾਨ ਉਹਨਾਂ ਅੱਖੇ ਲੱਗ ਵੀ ਲੱਗਦਾ ਇਹਦਾ ਫੇਰ ਚੱਲ ਪੈਣਾ, ਜਿਹੜੇ ਸਭ ਕਣੀਆਂ ਜੇ ਲੱਗੇ ਕਰਨ ਵੱਧ ਜਾਣਾ ਕੰਮ। ਚਲੋ ਠੀਕ ਹੈ ਜੀ, ਦੇਖਦੇ ਆ ਫਿਰ ਸਵੇਰ ਤੱਕ ਕਿਆ ਕੋ ਬਣਦਾ, ਦਿਖਾਵਾਂਗੇ ਤੁਹਾਨੂੰ ਬਈ ਵੀਡੀਓ ਦੇ ਵਿੱਚ। ਓਕੇ ਜੀ, ਸਤਿ ਸ੍ਰੀ ਅਕਾਲ।